ਸਮੇਤੋਂ ਆਪਣੇ ਆਰਾਮਪੁਰ ਏਰੀਏ ਚ ਜਾਂ ਸਾਰੇ ਰਿਪ੍ਰੈਜੈਂਟੇਜਲੇ ਦੇ ਵਿੱਚ ਜਿਹੜਾ ਹੈਗਾ ਸੈਨਰਾ ਦੀ ਚੋਰੀ ਦੇ ਵਾਰਦਾਤਾਂ ਹੋ ਰਹੀਆਂ ਸੀਗੀਆਂ ਆਪਣੇ ਪਿੱਛੇ ਆ ਜਿਹੜੀ ਰਾਤ ਲੰਗੀ 2 ਤੇ 3 ਦੀ ਦਰਮਿਆਨੀ ਰਾਤ ਨੂੰ ਮਹਾਦੇਵ ਰਾਇਸ ਮਿਲ ਦੇ ਵਿੱਚ ਚੋਰੀ ਹੋਈ ਸੀ ਤੇ ਉਹਨਾਂ ਨੇ ਸਾਡੇ ਕੋਲ ਜੇ ਇਨਫੋਰਮੇਸ਼ਨ ਦਿੱਤੀ ਤੇ ਅਸੀਂ ਮਾਨ ਜੋਗੇ ਐਸਐਸਪੀ ਸਾਹਿਬ ਦੇ ਧਿਆਨ ਚ ਲੈ ਲੈਂਦਾ ਐਸਐਸਪੀ ਸਾਹਿਬ ਦੇ ਨਾਲ ਡਿਸਕਸ ਕਰਕੇ ਆਈਪੀਐਸ ਦੇ ਆਪਣੇ ਸ਼੍ਰੀ ਅਦੇਗੰਦھی ਐਸਪੀਡੀ ਸਾਹਿਬ ਉਹਨਾਂ ਨਾਲ ਗੱਲਬਾਤ ਕੀਤੀ ਡਿਸਕਸ ਕੀਤਾ ਤੇ ਐਸਐਚਓ ਸਾਹਿਬ ਨਰੇਸ਼ ਕੁਮਾਰ ਦੀ ਗਵਾਹੀ ਦੇ ਵਿੱਚ ਆਪਾਂ ਨੇ ਟੀਮਾਂ ਬਣਾਈਆਂ ਇਹ ਜਿਹੜੀ ਹੈਗੀ ਸੀ ਚੋਰੀ ਨੂੰ ਟੈਕੇ ਦਾ ਤਰੀਕੇ ਨਾਲ ਟੈਸ ਕਰਦੇ ਹੋਏ ਗਾਂ ਚੱਲਦੇ-ਚੱਲਦੇ ਅਸੀਂ ਉਹ ਬੰਦਿਆਂ ਤੱਕ ਪਹੁੰਚੇ ਆ ਤੇ ਉਹਦੇ ਵਿੱਚ ਜਿਹੜਾ ਹੈਗਾ ਪਨੋ 250 ਗੱਟੇ ਇਤੋਂ ਦਾ 157 ਗੱਟੇ ਚੋਰੀ ਹੋਏ ਸੀ ਇਹਦਾ ਕੋਲ 250 ਗੱਟੇ ਜਿਹੜੇ ਚੋਰੀ ਆ ਮੰਨੋ ਬਰਾਮਦ ਹੋਇਆ ਜਿਹਦੇ ਵਿੱਚ ਦੋ ਬੰਦੇ ਹੈਗੇ ਆ ਜਿਨ੍ਹਾਂ ਦੇ ਨਾਮ ਹੈਗੇ ਸੰਜੀ ਕੁਮਾਰ ਉਰਫ ਕਾਲਾ ਇਹ ਵਾਸੀ ਆਦਰਸ਼ ਨਗਰ ਆਮ ਪ੍ਰੇਰਨ ਵਾਲਾ ਤੇ ਅਜੇ ਪੁੱਤਰ ਮਨਪਾਲ ਹੈਗਾ ਭਗਤ ਸਿੰਘ ਕਲੋਨੀ ਆਮ ਪ੍ਰੇਰਨ ਵਾਲਾ ਤੇ ਇਹਦਾ ਕੋਲ ਇੱਕ ਟਰੱਕ ਮਿਲਿਆ ਦੋ ਮੋਟਰਸਾਈਕਲੀਆਂ ਮਿਲੀਆਂ ਹੈਗੀਆਂ ਤੇ ਇਹਾਂ ਦੀ ਹੋਰ ਤਫਤੀਸ਼ ਕਰ ਰਹੇ ਆ ਇਹਦੇ ਵਿੱਚ ਅਜੇ ਹੋਰ ਵੀ ਬੰਦੇ ਜੋ ਹੋਰ ਮੇਟ ਸਾਹਮਣੇ ਆਊਗੀ ਜਿਹੜੇ ਇਹਨਾਂ ਦੇ ਨਾਲ ਚੋਰੀ ਕਰਾਉਣ ਦੇ ਵਿੱਚ ਜਿਹੜੇ ਇਹਨਾਂ ਦੇ ਸਾਥੀ ਸੀਗੇ ਤੇ ਜਾਂ ਜਿਹੜੇ ਚੋਰੀ ਆਸਮਾਨ ਖਰੀਦੇ ਸੀ ਅੱਜ ਇਹਨਾਂ ਨੂੰ ਪੇਸ਼ਦਾਨਤ ਕਰਕੇ ਇਹਨਾਂ ਦਾ ਦਰਮਾਨ ਹਾਸਲ ਕਰਕੇ ਤੇ ਅੱਗੇ ਤਫਤੀਸ਼ ਚਲਾਵਾਂਗੇ ਤੇ ਜਿਵੇਂ ਵੀ ਫਿਰ ਅੱਗੇ ਕੁਝ ਇਹਦੇ ਵਿੱਚ ਅਪਡੇਟ ਆਉਂਦੀਆਂ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ ਚੋਰੀ ਕਰਨ ਦਾ ਤਰੀਕਾ ਕੀ ਸੀ ਇਹ ਪਿੱਛੇ ਸੈਲਰ ਦੇ ਵਿੱਚ ਆਪਾਂ ਪਾੜ ਲਾ ਕੇ ਤੇ ਰੇੜੀਆਂ ਦੇ ਉੱਤੇ ਉੱਥੋਂ ਹੌਲੀ-ਹੌਲੀ ਮਾਲ ਜੜ ਕੇ ਟਰੱਕ ਤੇ ਲੋਡ ਕਰਕੇ ਫਿਰ ਅੱਗੇ ਲੈ ਕੇ ਜਾਂਦੇ ਸੀਗੇ ਕੱਟੜ ਦੀ ਬਜਨ ਦੀ ਕਸ ਪਰਗਟਾ ਚੜੇ ਚਾਈ ਕਿਲੋ ਅਰੇ ਪਹਿਲੇ ਕਿੰਨੇ ਸਮੇਂ ਤੋਂ ਕੋਈ ਪਤਾ ਲੱਗਾ ਨਹੀਂ ਉਹ ਵੀ ਕਰ ਰਹੇ ਸੀਗੇ ਨਵੇਂ ਸੀਗੇ ਨਹੀਂ ਇਹ ਤਾਂ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੇ ਪੁਲਿਸ ਮਾਂਡ ਲੈ ਕੇ ਇਹਨਾਂ ਕੋਈ ਹੀ ਗੱਲ ਆਪਾਂ ਕਲੀਅਰ ਕਰਾਉਣੀ ਹੈ ਅਜੇ ਤਾਂ ਮੁੱਢਲੀ ਤਫ਼ਤੀਸ਼ ਹੀ ਹੋਈ ਆਪਣੀ ਪਿਛਲੇ 15 ਦਿਨਾਂ ਤੋਂ ਸਾਡੇ ਰਾਮਪਰਾ ਫੁੱਲ ਦੇ ਛਲਰਾ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ ਸੀ ਜਿਹੜੇ ਐਫਸੀ ਦੇ ਡਾਊਨ ਹੈ ਫਿਰ ਉਸ ਦੇ ਡਾਊਨਾਂ ਉੱਥੋਂ ਵੀ ਮਾਲ ਚੋਰੀ ਹੋ ਰਿਹਾ ਸੀ ਇਹ ਮਾਲ ਪਹਿਲਾਂ 10 10 20 20 ਗੱਟੇ ਤੋਂ ਵੱਧਾ ਹੋਇਆ 150 ਗੱਟੇ ਤੱਕ ਪਹੁੰਚ ਗਿਆ ਪਾੜ ਲਾ ਜਿਹੜੇ ਸ਼ੈਲਰ ਸੀ ਉਹਨਾਂ ਦੇ ਰਾਈਸ ਰੂਮ ਚ ਪਾੜ ਲਾਇਆ ਜਾਂਦਾ ਸੀ ਪਾੜ ਲਾ ਕੇ ਉੱਥੋਂ ਗੱਟਾ ਚੋਰੀ ਕੀਤਾ ਜਾਂਦਾ ਸੀ ਸਾਡੇ ਸ਼ੈਲਰ ਵਾਲਿਆਂ ਨੇ ਥਾਣੇ ਆਪਣੇ ਐਸ ਐਚਓ ਸਿਟੀ ਨੂੰ ਦਰਖਾਸਤ ਦਿੱਤੀ ਉਹਦੇ ਕਾਰਵਾਈ ਕਰਦੇ ਉਹਨਾਂ ਨੇ ਪਰਸੋਂ ਸ਼ਾਮ ਨੂੰ ਇਹ ਚੋਰ ਫੜੇ ਨੇ ਉਹ ਚੋਰਾਂ ਤੋਂ maal ਵੀ ਰਿਕਵਰ ਹੋ ਗਿਆ ਤੇ ਟਰੱਕ ਵੀ ਰਿਕਵਰ ਹੋ ਗਿਆ ਬੰਦੇ ਵੀ ਫੜੇ ਗਏ ਪਰ ਇਹ ਖਰੀਦਦਾਰ ਨਹੀਂ ਫੜੇ ਗਏ ਤੇ ਇਹ ਗੱਲ ਤਾਂ ਸੀ ਸ਼ੈਲਸਾਰੀ ਰਾਮਪਰਾ ਦੀ ਸ਼ੈਲਰ ਐਸੋਸੀਏਸ਼ਨ ਆ ਰਾਮਪਰਾ ਸਿਟੀ ਪੁਲਿਸ ਦੀ ਛਿਲਾਕਾ ਕਰਦੇ ਜਿਨ੍ਹਾਂ ਨੇ ਬੜੀ ਛੇਤੀ ਤੇ ਬੜੀ ਹਿੰਮਤ ਨਾਲ ਇਹ ਚੋਰਾਂ ਨੂੰ ਫੜਿਆ ਇੱਕ ਦਿਨ ਦੇ ਵਿੱਚ ਹੀ ਸਵੇਰੇ ਦਰਖਾਸਤ ਦਿੱਤੀ ਸ਼ਾਮ ਤੱਕ ਬੰਦੇ ਫੜ ਲਏ ਸੈਕੰਡ ਸਾਡੀ ਮੰਗ ਹੈ ਵੀ ਜਿਹੜੇ ਵੀ ਬੰਦੇ ਗਾਂ ਖਰੀਦਦਾਰਾ ਚਾਹੇ ਉਹ ਸਾਡੇ ਚੋ ਹੀ ਹੈਗੇ ਨੇ ਉਹਨਾਂ ਨੂੰ ਵੀ ਫੜਿਆ ਜਾਵੇ ਤੇ ਉਹਨਾਂ ਦੀ ਬੰਦੀ ਕਰਵੀ ਕੀਤੀ ਜਾਵੇ ਤਾਂ ਕਿ ਜਿਹੜੀ ਇਹ ਚੋਰੀਆਂ ਹੋ ਰਹੀਆਂ ਇਹ ਚ ਸਾਰੇ ਸ਼ਹਿਰ ਦੇ ਬ੍ਰਾਮੀ ਹੁੰਦੀ ਹੈ ਚੋਰ ਵੀ ਤੇ ਚੋਰੀ ਦਾ ਮਾਲ ਖਰੀਦਣ ਵਾਲਾ ਵੀ ਫੜਿਆ ਜਾਵੇ ਸਾਡੀ ਇਹ ਪੁਲਿਸ ਨੂੰ ਦਰਖਾਸਤ ਹੈ ਤੁਸੀਂ ਅਸੀਂ ਸਾਰੇ ਸ਼ਹਿਰਾਂ ਲਈ ਇਹ ਬੰਦ ਕਰਦੇ ਹਾਂ ਸਰ ਕਰ ਲਓ ਮਾਮਲਾ ਰਫਾ ਦਾਫਾ ਕਰਨ ਲਈ ਪੇਟੀ ਦਾ ਪ੍ਰੈਸ਼ਰ ਪੈ ਰਿਹਾ ਸੀ ਕੀ ਤੁਸੀਂ ਉਹਦੇ ਹੱਤ ਦੇ ਵਿੱਚੋਂ ਸਾਨੂੰ ਸਾਨੂੰ ਸਾਡੇ ਉੱਤੇ ਕੋਈ ਕਿਸੇ ਕਿਸੇ ਦਾ ਕੋਈ ਪੋਲਿਟਿਕਲ ਪ੍ਰੈਸ਼ਰ ਨਹੀਂ ਸੀਗਾ ਜੇ ਕੋ ਐਮਲੀ ਸਾਹਿਬ ਨੇ ਵੀ ਇਹਨਾਂ ਨੂੰ ਪੁਲਿਸ ਨੂੰ ਫੋਨ ਕੀਤਾ ਵੀ ਜੋ ਸ਼ੈਲਟਰ ਵਾਲੀ ਮੰਗ ਹੈ ਉਹ ਪੂਰੀ ਕੀਤੀ ਜਾਵੇ ਮੇਰੀ ਉਹਨਾਂ ਨਾਲ ਖੁੱਦ ਦੋ ਵਾਰੀ ਗੱਲ ਹੋਈ ਹੈ ਉਹਨਾਂ ਨੇ ਕਿਹਾ ਵੀ ਮੈਂ ਐਸਟੀਯੂ ਸਾਹਿਬ ਨੂੰ ਕਹਤਾ ਵੀ ਇਹ ਇੱਕ ਮਾਮਲਾ ਛੇਤੀ ਛੇਤੀ ਹੱਲ ਕੀਤਾ ਜਾਵੇ ਤੇ ਮੇਰੇ ਮੰਨਿਓ ਕਿਸੇ ਕਿਸਮ ਦਾ ਕੋਈ ਪ੍ਰੈਸ਼ਰ ਨਹੀਂ ਆ। ਇਹ ਉਹਨਾਂ ਦੀ ਵੀ ਮਤਲਬ ਅਪਰ ਛਲਾਗਾ ਕਰਦੇ ਹਨ ਵੀ ਉਹਨਾਂ ਨੇ ਇਸ ਕਿਸੇ ਕਿਸਮ ਦੀ ਕੋਈ ਇੰਟਰਫੀਰੈਂਸ ਨਹੀਂ ਕੀਤੀ। ਉਹਨਾਂ ਦਾ ਰੋਲ ਇਹੀ ਸੀਗਾ ਵੀ ਇਹ ਕੰਮ ਛੇਤੀ ਛੇਤੀ ਨਿਬੜਾਇਆ ਜਾਵੇ। ਇਹ ਬੰਦਾ ਇਹਦਾ ਖੀਸਦਾ ਉਹ ਸੋਡੀਆ ਜਿਹੜਾ ਮੈਂਬਰ ਹੋਇਆ ਇਹ ਤਾਂ ਉਹ ਤੇ ਕੀ ਤੁਸੀਂ ਕੀ ਗੱਲ ਬਾਈ ਕਰ ਰਹੇ ਹੋ? ਅਸੀਂ ਉਹਨੂੰ ਆਪਦੀ ਸੀਟ ਵਿੱਚ ਤੇ ਮੇਰੀ ਦੇ ਸਾਰੇ ਸਮਾਜ ਨੂੰ ਇਹ ਮਤਲਬ ਰਿਕੁਐਸਟ ਹੈ ਵੀ ਇਹੋ ਜਿਹੇ ਬੰਦਿਆਂ ਦਾ ਸਮਾਜਿਕ ਬਾਇਕਾਟ ਕੀਤਾ ਜਾਵੇ ਜਿਹੜੇ ਆਪਦੇ ਭਾਈਆਂ ਦਾ ਭਾਈਆਂ ਨੂੰ ਮਾਰਦੇ ਆ ਜੇ ਇਹ ਮਾਲ ਨਾ ਵੜੈਂਦਾ ਤੇ 5-5 ਲੱਖ ਦਾ ਮਾਲ ਕਿਸ ਦਾ ਕੌਣ ਦੇਣਦਾਰ ਸੀਗਾ ਠੀਕ ਹੈ ਤਾਂ ਬੰਦੇ ਫੜੇ ਗਏ ਤੇ ਚੀਜ਼ ਮੂਹਰੇ ਆ ਗਈ ਤੇ ਨਾ ਫੜੇ ਜਾਂਦੇ ਫਿਰ ਉਹਦਾ ਕੌਣ ਜਿੰਮੇਵਾਰ ਸੀ ਉਹਨਾਂ ਦਾ ਇਹ ਵੀ ਹੈ ਉਹ ਬੰਦਾ ਪਹਿਲਾਂ ਵੀ ਲੈਂਦਾ ਮਾਲ ਦੇ ਇਹਨਾਂ ਕੋਲ ਇੱਕ ਆਰਬੀ ਤੋਂ ਪਹਿਲਾਂ ਗੂਪਲਸੀ ਦਾ ਸੁਵੀ ਇਹਦਾ ਇਹ ਤਾਂ ਕਿਨਾਂ ਨਹੀਂ ਅੰਡਰ ਇਨਵੈਸਟੀਗੇਸ਼ਨ ਹੈ ਜਦੋਂ ਬੰਦੇ ਮੂਹਰੇ ਆਗੇ ਤਾਂ ਸਭ ਨੰਗਾ ਆ ਜਾਊਗਾ ਸਾਰੇ ਸਾਹਮਣੇ ਆ ਜਾਊਗਾ